ਹਾਂਜੀ ਸਾਡੇ ਗਰਦਾਸਪੁਰ ਜ਼ਿਲ੍ਹੇ ਦੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਜਿਹੜੀਆਂ ਸਖਤ ਹਦਾ ਤਾਂ ਦੇ ਅਨੁਸਾਰ ਜਿਹੜਾ ਵਾ ਪੁਲਿਸ ਵੱਲੋਂ ਜਿਹੜਾ ਵਾ ਜੋ ਇਹ ਚੋਰੀਆਂ ਲੁੱਟਾਂਖੋਆਂ ਕਰਨ ਵਾਲੇ ਇਹਨਾਂ ਦੇ ਖਿਲਾਫ ਜਿਹੜੀ ਹੈ ਸਖਤ ਮਿਹਨਤ ਚਲਾਈ ਜਾ ਰਹੀ ਆ ਇਸ ਮਿਹਨਤ ਨੂੰ ਹੀ ਉਸ ਵੇਲੇ ਥਾਣਾ ਧਾਰੀਵਾਲ ਦੇ ਐਸ ਐਚ ਓ ਸਾਹਿਬ ਤੇ ਇਹਨਾਂ ਦੀ ਪੁਲਿਸ ਪਾਰਟੀ ਨੂੰ ਬਹੁਤ ਭਾਰੀ ਸਬੂਤਾ ਮਿਲੀ ਜਦੋਂ ਕੱਲ ਮਿਤੀ 9 4 24 ਨੂੰ ਜਿਹੜਾ ਸਾਡੀ ਪੁਲਿਸ ਪਾਰਟੀ ਜਿਹਦੇ ਇੰਚਾਰਜ ਏ ਐਸ ਏ ਜਗਦੀਸ਼ ਸਿੰਘ ਤੇ ਨਾਲ ਸਪੈਸ਼ਲ ਬਨਾਏ ਦੇ ਕਰਮਚਾਰੀ ਉਹਨਾਂ ਨੇ ਸਪੈਸ਼ਲ ਨਾਕਾਬੰਦੀ ਕੀਤੀ ਹੋਈ ਸੀ ਤੇ ਮੁਖਬਰ ਖਾਸ ਨੇ ਇਤਲਾਫ ਦਿੱਤੀ ਕਿ ਅਮੈਨੂਅਲ ਮਸੀਹ ਉਰਫ ਮੋਨੂ ਸਨ ਉਹ ਬਿੱਟੂ ਮਸੀਹ ਵਾਸੀ ਬਰੀਾਰ ਤੇ ਕਰਨ ਉਰਫ ਮੋਟਾ ਸਨੌਰ ਰਾਏ ਕੁਮਾਰ ਵਾਸੀ ਬਰਿਆਰ ਜਿਹੜੇ ਆ ਇਹ ਜਿਹੜੇ ਲੁੱਟਾਂ ਖੋਹਾਂ ਦਾ ਜਿਹੜਾ ਕੰਮ ਕਰਦੇ ਆ ਤੇ ਚੰਨੀਆਂ ਤੇ ਹੋਰ ਮੋਬਾਈਲ ਵਗੈਰਾ ਜਿਹੜੇ ਸਨੇਚ ਕਰਦੇ ਆ ਤੇ ਅੱਜ ਵੀ ਜਿਹੜਾ ਵਾ ਇਧਰੋਂ ਇਸ ਦੀ ਸਾਈਡ ਤੋਂ ਜਿਹੜਾ ਵਾ ਇਹ ਆ ਰਹੇ ਆ ਤੇ ਜੇਕਰ ਚੰਗੀ ਤਰ੍ਹਾਂ ਨਾਕਾਬੰਦੀ ਕੀਤੀ ਜਾਵੇ ਤੇ ਜਿਹੜੇ ਆ ਕਾਬੂ ਆ ਸਕਦੇ ਆ ਜਿਸ ਤੇ ਪੁਲਿਸ ਨੇ ਪੂਰੀ ਤਰ੍ਹਾਂ ਅਲਰਟ ਹੁੰਦੇ ਹੋਏ ਪੂਰੀ ਮਸਤੈਦੀ ਨਾਲ ਨਾਕਾ ਲਾਇਆ ਜਿੱਥੇ ਦੋ ਵਿਅਕਤੀ ਜਿਹੜੇ ਆ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਆਏ ਜਿਨ੍ਹਾਂ ਦੇ ਨਾਂ ਪਤੇ ਪੁਲਿਸ ਪਾਰਟੀ ਨੇ ਪੁੱਛੇ ਜਿਨ੍ਹਾਂ ਨੇ ਮੈਨੂਅਲ ਮਸੀਹ ਉਰਫ ਮੋਨੂ ਸਨਫ ਬਟੂਮਸੀ ਵਾਸੀ ਬਰੀਆਰ ਅਤੇ ਦੂਸਰੇ ਨੇ ਆਪਣਾ ਨਾਮ ਕਰਨ ਉਰਫ ਮੋਟਾ ਸਨਫ ਰਾਜਕੁਮਾਰ ਵਾਸੀ ਬਰੀਆਰ ਦੱਸਿਆ ਇਹਨਾਂ ਦੇ ਕੋਲੋਂ ਜਿਹੜਾ ਵਾ ਸਖਤੀ ਨਾਲ ਕੁਝ ਮੋਬਾਈਲ ਮਿਲੇ ਜਿੰਨਾ ਕੋ ਸਖਤੀ ਨਾਲ ਪੁੱਛਿਆ ਗਿਆ ਜਿੰਨਾ ਦੱਸਿਆ ਵੀ ਅਸੀਂ ਜਿਹੜੇ ਆ ਇਹ ਗਰਦਾਸਪੁਰ ਸ਼ਹਿਰ ਤੇ ਸਦਰਦੀ ਏਰੀਏ ਦੇ ਆਲੇ ਵਾਲੇ ਦੇ ਵਿੱਚ ਜਿਹੜੇ ਆ ਅਸੀਂ ਇਹ ਮੋਬਾਈਲ ਜਿਹੜੇ ਆ ਖੋਹ ਕਰਦੇ ਆ ਇਹਨਾਂ ਨੂੰ ਜਿਹੜਾ ਇਹ ਹੋਰ ਚੰਗੀ ਤਰ੍ਹਾਂ ਪੁਸ਼ਕਿਚ ਕੀਤੀ ਗਈ ਤੇ ਇਹਨਾਂ ਦੇ ਕੋਲੋਂ ਜਿਹੜਾ ਵਾ 11 ਮੋਬਾਈਲ ਫੋਨ ਜਿਹੜੇ ਇਹਨਾਂ ਨੇ ਵੱਖ-ਵੱਖ ਥਾਵਾਂ ਤੋਂ ਜਿਹੜਾ ਗਰਦਾਸਪੁਰ ਸ਼ਹਿਰ ਦੇ ਲਾਗੋ ਚਾਗੋ ਏਰੀਏ ਦੇ ਵਿੱਚੋਂ ਜਿਹੜੇ ਚੋਰੀ ਕੀਤੇ ਸੀ ਉਹ ਬਰਾਮਦ ਕੀਤੇ ਆ ਅਤੇ ਇੱਕ ਜਿਹੜੀ ਇਹਨਾਂ ਨੇ 골ਡ ਚੇਨ ਸੀਗੀ ਜਿਹੜੀ ਉਹ ਵੀ ਖੋਹ ਕੀਤੀ ਜਿਹੜੀ 3.7 ਗ੍ਰਾਮ ਦੀ ਹੋਈ ਉਹ ਵੀ ਇਹਨਾਂ ਨੇ ਮੰਨਿਆ ਵੀ ਅਸੀਂ ਜਿਹੜੀ ਖੋਹ ਕੀਤੀ ਆ ਜਿਹਦੇ ਸਬੰਧ ਦੇ ਵਿੱਚ ਜਿਹੜਾ ਵਾ ਮੁਕਦਮਾ ਨੰਬਰ 31 ਮਿਤੀ 9 4 24 ਅੰਡਰ ਸੈਕਸ਼ਨ 379 411 ਆਈਪੀਸੀ थाना ਧਾਰੀਗਲ ਵਿਖੇ ਦਰਜ ਕੀਤਾ ਗਿਆ ਵਾ ਤੇ ਦੋਸ਼ੀਆਂ ਨੂੰ ਜਿਹੜਾ ਵਾ ਅੱਜ ਕੈਦ ਅਨਸਾਰ ਜਿਹੜਾ ਵਾ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਵਾ ਤੇ ਇਹਨਾਂ ਦਾ ਦੁਬਾਰਾ ਵੱਤੋਂ ਵੱਧ ਪੁਲਿਸ ਰਿਮਾਂਡ ਲੈ ਕੇ ਇਹਨਾਂ ਦੇ ਕੋਲੋਂ ਹੋਰ ਸ਼ਕਤੀ ਨਾਲ ਪੁੱਛਗਿੱਛ ਕਰਕੇ ਇਹਨਾਂ ਕੋਲੋਂ ਹੋਰ ਵੱਤੋਂ ਵੱਧ ਜਿਹੜੀਆਂ ਇਹਨਾਂ ਕੀਤੀਆਂ ਖੋਹਾਂ ਦੀਆਂ ਵਾਰਦਾਤਾਂ ਚੋਰੀ ਦੀਆਂ ਵਾਰਦਾਤਾਂ ਉਹਨਾਂ ਬਾਰੇ ਪਤਾ ਲਾਇਆ ਜਾਵੇਗਾ ਅਤੇ ਇਹਨਾਂ ਤੋਂ ਹੋਰ ਵੀ ਮੋਬਾਈਲ ਤੇ ਹੋਰ ਸੋਨੇ ਦੀਆਂ ਚਾਨਾ ਜਿਹੜੀਆਂ ਬਰਾਮਦ ਕੀਤੀਆਂ ਜਾਣਗੀਆਂ ਹਾਂਜੀ ਇਹਨਾਂ ਦਾ ਪਿਛੋਕੜ ਇਹਨਾਂ ਦੇ ਉੱਤੇ ਜਿਹੜੇ ਆ ਖੋਹਾਂ ਦੇ ਪਹਿਲਾਂ ਵੀ ਦੋਹਾਂ ਦੇ ਉੱਤੇ ਪਰਚੇ ਦਰਜ ਹੈਗੇ ਆ ਇਹਨਾਂ ਦੇ ਵਿੱਚੋਂ ਜਿਹੜਾ ਇੱਕ ਕਰਨੂ ਉਰਫ ਮੋਟਾ ਵਾ ਉਹ ਬੈਂਕ ਕਾਲਜ ਦੇ ਵਿੱਚ ਨੌਕਰੀ ਵੀ ਕਰਦਾ ਸੀਗਾ ਤੇ ਇਹ ਪਹਿਲਾਂ ਵੀ ਲੁੱਟਾਂ ਖਵਾ ਕਰਦੇ ਜਿਹੜਾ ਇਹਨਾਂ ਦੇ ਉੱਤੇ ਪਰਚੇ ਨਿਕਲੇ ਆ ਇਹਨਾਂ ਦੇ ਪਹਿਲਾਂ ਵੀ